ਇੱਕ ਟਾਈਮ ਦਾ ਜਿਹੜਾ ਪ੍ਰਸ਼ਾਦਾ ਆ ਉਸ ਦੀ ਗਿਣਤੀ ਨਹੀਂ ਕਰ ਸਕਦੇ ਕਿ ਰੋਜ਼ ਕਿੰਨਾ ਕੁ ਤਿਆਰ ਹੋ ਜਾਂਦਾ, ਪਰ ਜਦੋਂ ਆਪਾਂ ਸਬਜ਼ੀਆਂ ਦੀ ਗੱਲ ਕਰਦੇ ਹਾਂ ਤਾਂ ਰੋਜ਼ ਇੱਥੇ ਕਰੀਬ ਇੱਕ ਟਾਈਮ ਦੀ ਜਿਹੜੀ ਦਾਲ ਆ ਉਹ ਛੇ ਕੁਇੰਟਲ ਜਾਂ ਸੱਤ ਕੁਇੰਟਲ ਤੱਕ ਜਿਹੜੀ ਦਾਲ ਆ ਉਹ ਤਿਆਰ ਕੀਤੀ ਜਾਂਦੀ ਹੈ। ਭਾਵ ਸੱਤ ਸੌ ਤੋਂ ਅੱਠ ਸੌ ਕਿਲੋ ਤੱਕ ਜਿਹੜੀ ਦਾਲ ਆ ਉਹ ਬਣਦੀ ਹੈ ਤੇ ਚਾਰ ਸੌ ਤੋਂ ਪੰਜ ਸੌ ਕਿਲੋ ਚਾਵਲ ਇੱਕ ਸਮੇਂ ਦੇ ਉਹ ਲੱਗਦੇ ਹੈਗੇ ਨੇ। ਚੱਕੀ ਜੋ ਸੰਗਤਾਂ ਵੱਲੋਂ ਸੇਵਾ ਦੇ ਵਿੱਚ ਦਿੱਤੀ ਗਈ, ਇੱਥੇ ਹੀ ਆਟਾ ਜਿਹੜਾ ਉਹ ਕਣਕ ਜਿਹੜੀ ਉਹ ਪੀਸੀ ਜਾਂਦੀ ਹੈ, ਆਟਾ ਤਿਆਰ ਕੀਤਾ ਜਾਂਦਾ ਹੈ।
ਚੱਕੀ ਉੱਧਰ ਹੈਗੀ, ਇੱਥੇ ਆਟਾ ਛਾਣਿਆ ਜਾਂਦਾ ਹੈਗਾ ਤੇ ਇਹ ਆਟਾ ਗੁੰਨਣ ਦੀ ਮਸ਼ੀਨ ਹੈਗੀ ਆ, ਠੀਕ ਹੈ ਜੀ।
ਹੂੰ ਹੂੰ
ਇੱਕ ਮਸ਼ੀਨ ਇਹ ਹੈ, ਇੱਕ ਮਸ਼ੀਨ ਉਹ ਹੈਗੀ ਆ।
ਕਿੰਨੇ ਕਿਲੋ ਆਟਾ ਪੈਂਦਾ ਬਾਬਾ ਜੀ ਇਹਦੇ 'ਚ?
ਇੱਕ ਸੌ ਪੱਚੀ ਕਿਲੋ ਆਟਾ ਪੈਂਦਾ ਇੱਕ ਵਾਰ 'ਚ, ਠੀਕ ਹੈ ਜੀ।
ਠੀਕ ਹੈ। ਤੇ ਕਿੰਨਾ ਕੁ ਸਮਾਂ ਲੈਂਦੀ ਹੈ ਇੱਕ ਮਸ਼ੀਨ ਆਟਾ ਗੁੰਨਣ ਦੇ ਵਿੱਚ ਇੱਕ ਸੌ ਪੱਚੀ ਕਿਲੋ?
ਦਸ ਤੋਂ ਪੰਦਰਾਂ ਮਿੰਟ ਟਾਈਮ ਦਿੰਦੇ ਆ ਅਸੀਂ ਇਸ ਨੂੰ।
ਹੂੰ ਤੋ ਕਿਸ ਤਰੀਕੇ ਦੇਖ ਸਕਦੇ ਹੋ, ਪਹਿਲਾਂ ਜਿਹੜੇ ਪੇੜੇ ਸੀਗੇ ਉਹ ਲੰਬੇ ਹੋ ਕੇ ਨਿਕਲਦੇ ਆ, ਉਸ ਤੋਂ ਬਾਅਦ ਜੋ ਇੱਥੇ ਭੈਣਾਂ ਖਲੋਤੀਆਂ ਨੇ ਉਹਨਾਂ ਵੱਲੋਂ ਇਹ ਸੇਵਾ ਕਰਕੇ ਨਾਲ ਦੇ ਨਾਲ ਪੇੜੇ ਕੀਤੇ ਜਾਂਦੇ ਆ। ਤੇ ਇਹ ਇੱਕ ਜੋ ਬਣਤਰ ਆ ਜਿਸ ਤਰੀਕੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਆ, ਅੰਦਰ ਬਰਨਰ ਚੱਲ ਰਹੇ ਆ। ਇਹ ਬਰਨਰ ਦਾ ਸੇਕ ਫਿਰ ਬਾਬਾ ਜੀ ਉਸ ਹਿਸਾਬ ਨਾਲ ਰੱਖਦੇ ਕਿ ਜ਼ਿਆਦਾ ਨਾ ਸੜੇ।
ਹਾਂਜੀ, ਇਹਨੂੰ ਸੇਕ ਐਡਜਸਟ ਕਰਨਾ ਪੈਂਦਾ ਜਦ ਘੱਟ ਵੱਧ ਜਿੱਦਾਂ ਵੀ ਹੈਗਾ ਨਾ ਉਸ ਟਾਈਮ ਵਿੱਚ।
ਹੂੰ ਨਾਲ ਦੇ ਨਾਲ ਜਿਹੜੀਆਂ ਟੋਕਰੀਆਂ ਨੇ ਉਹ ਪ੍ਰਸ਼ਾਦਿਆਂ ਦੀਆਂ ਭਰਦੀਆਂ ਨਿਕਲ ਰਹੀਆਂ ਨੇ ਤੇ ਨਾਲ ਦੇ ਨਾਲ ਇੱਥੇ ਦੇਸੀ ਘਿਓ ਜੋ ਪ੍ਰਸ਼ਾਦਿਆਂ ਨੂੰ ਲੱਗ ਰਿਹਾ, ਇਹਨਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਇਹ ਸੇਵਾ ਜਿਹੜੀ ਨਾਲ ਦੇ ਨਾਲ ਹੁੰਦੀ ਹੈ।
ਜਿਹੜੇ ਮਤਲਬ ਮਾਇਆ ਸੰਗਤ ਬੈਠੀ ਹੋਈ ਹੈ, ਇਹ ਪ੍ਰਸ਼ਾਦਾ ਛਾਂਟ ਲੈਂਦੇ ਆ।
ਹੂੰ
ਕੋਈ ਪ੍ਰਸ਼ਾਦਾ ਖਰਾਬ ਹੈ, ਕੱਚਾ ਹੈਗਾ, ਉਹਨੂੰ ਬਾਹਰ ਕੱਢ ਦਿੰਦੇ ਆ। ਉਸ ਤੋਂ ਬਾਅਦ ਫਿਰ ਇਹਨੂੰ ਘਿਓ ਲਗਾ ਕੇ ਜਿਹੜਾ ਹੁਣ ਇਹ ਪ੍ਰਸ਼ਾਦਾ ਤਿਆਰ ਹੋ ਰਿਹਾ, ਜਿਹੜੇ ਆਪਣੇ langar sahib ਦੇ ਬਾਹਰ ਸਥਾਨ ਹੈਗੇ, ਇਹ ਉਹਨਾਂ ਦਾ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ।
ਕਿਸੇ ਵੇਲੇ ਇਦਾਂ ਵੀ ਹੁੰਦਾ ਬਾਬਾ ਜੀ ਜਿਵੇਂ ਮਸ਼ੀਨ ਚੋਂ ਕੱਚਾ ਪ੍ਰਸ਼ਾਦਾ ਨਿਕਲ ਆਵੇ?
ਹਾਂ, ਹੁਣ ਨਿਕਲ ਹੋ ਜਾਂਦਾ, ਮਸ਼ੀਨ ਹੈਗੀ ਆ।
ਹੂੰ ਬਿਲਕੁਲ।
ਹਾਂਜੀ, ਕਈ ਵਾਰ ਹੋ ਜਾਂਦਾ, ਕੋਈ ਬੜੀ ਗੱਲ ਨਹੀਂ ਹੈਗੀ। ਇਸੇ ਕਰਕੇ ਨਾ ਹੁਣ ਜਿੱਦਾਂ ਉਹ ਦੋ ਪ੍ਰਸ਼ਾਦੇ ਪਏ ਥਾਲੀ ਦੇ ਵਿੱਚ, ਇੱਕ ਪਾਸੋਂ ਥੋੜ੍ਹਾ ਜਿਹਾ ਫਰਕ ਹੈਗਾ, ਉਹ ਬਾਹਰ ਕੱਢ ਦਿੰਦੇ ਆ ਨਾ।
ਹੂੰ
ਇਹ 'ਚ ਇਹ ਨਹੀਂ ਹੈਗਾ ਵੀ ਚੀਜ਼ ਖਤਮ ਹੋ ਗਈ ਤਾਂ ਵਾਧੇ ਪੈ ਗਈ ਤੇ ਬਣਾਉਣੀ ਨਹੀਂ ਹੈਗੀ।
ਕਿੰਨੀਆਂ ਸਬਜ਼ੀਆਂ ਬਣਦੀਆਂ ਇੱਕ ਟਾਈਮ ਦੀਆਂ, ਕੁਛ ਆਈਡੀਆ?
ਜਿਹੜਾ ਹੁਣ ਜੇ ਸਵੇਰ ਦਾ ਲੰਗਰ ਹੈਗਾ, ਟ੍ਰੇਨ ਜਾਂਦੀ ਹੈ, ਟ੍ਰੇਨ ਲਈ ਪ੍ਰਸ਼ਾਦਾ ਮਤਲਬ ਕਿ ਕੋਈ ਵੀ ਟ੍ਰੇਨ ਹੋਵੇ, ਕਿਤੇ ਵੀ ਜਾਣਾ ਹੋਵੇ, ਉਹਨੂੰ ਪ੍ਰਸ਼ਾਦਾ ਪਾਰਸਲ ਕਰਕੇ ਦਿੰਦੇ ਆ।
ਹੂੰ ਜਿਹੜੀ ਸੱਚਖੰਡ ਜਾਂਦੀ ਹੈ ਉਹਦੇ ਲਈ ਵੀ ਪ੍ਰਸ਼ਾਦਾ ਤਿਆਰ ਹੁੰਦਾ।
ਪ੍ਰਸ਼ਾਦਾ, ਅਚਾਰ ਹੈ, ਸੁੱਕੀ ਸਬਜ਼ੀ ਦਿੰਦੇ ਆ।
ਵਾਹਿਗੁਰੂ।
ਔਰ ਜਿਹੜਾ ਲੰਗਰ 'ਚ ਵਰਤਦਾ ਹੈਗਾ, ਜੇ ਖੀਰ ਹੈਗੀ ਹੈ ਤਾਂ ਖੀਰ ਨਾਲ ਚਾਵਲ ਨਹੀਂ ਬਣਦੇ, ਤਾਂ ਡੇਲੀ ਚਾਵਲ ਹੈ, ਇੱਕ ਮਿੱਠਾ ਹੈ, ਸੂਜੀ ਦਾ ਪ੍ਰਸ਼ਾਦ ਹੈ ਜਾਂ ਮਿੱਠੇ ਚੌਲ ਹੈਗੇ ਆ, ਇੱਕ ਦਾਲ ਹੁੰਦੀ ਹੈ, ਇੱਕ ਸਬਜ਼ੀ ਹੈ, ਇਹ ਡੇਲੀ ਦਾ ਹੈਗਾ।
ਹੂੰ ਹੂੰ ਹੂੰ
ਇੱਕ ਸਮੇਂ ਦੀ ਸਬਜ਼ੀ ਹੁੰਦੀ ਜੀ, ਦੋ ਕੁਇੰਟਲ ਸਬਜ਼ੀ ਹੁੰਦੀ ਜੀ। ਉਹ ਰਸਮੀ ਸਬਜ਼ੀ ਹੁੰਦੀ ਆ, ਮਿਕਸ ਸਬਜ਼ੀ ਹੁੰਦੀ ਆ, ਆਲੂ, ਬੈਂਗਣ, ਗੋਭੀ। ਮੁੜ ਕੇ ਜਿਹੜੀ ਇੱਕ ਸ- ਇੱਕ ਸਬਜ਼ੀ ਹੁੰਦੀ ਆ ਆਲੂ ਜੀਰਾ, ਉਹ ਜਿਹੜੀ ਜਿਹੜੀ ਸੰਗਤ ਜਿਹੜੀ ਵਾਪਸ ਜਾਂਦੀ ਨਾ ਪ੍ਰਸ਼ਾਦੇ ਨਾਲ ਜਾਂਦੀ, ਉਹ ਸੁੱਕੀ ਸਬਜ਼ੀ ਹੁੰਦੀ ਆ।
ਹੂੰ। ਅੱਛਾ, ਗੱਡੀ ਦੇ ਵਿੱਚ ਸੁੱਕੀ ਸਬਜ਼ੀ ਭੇਜਦੇ ਹੋ?
ਹਾਂਜੀ ਹਾਂਜੀ, ਗੱਡੀ ਦੇ ਵਿੱਚ।
ਹੂੰ।
ਤੇ ਉਹ ਸਬਜ਼ੀ ਕੁਇੰਟਲ ਦੇ ਆਸ-ਪਾਸ ਸਬਜ਼ੀ ਬਣਦੀ, ਨਹੀਂ ਸਬਜ਼ੀ ਉੱਥੇ ਪਈ ਆ। ਤੇ ਮੁੜ ਕੇ ਚੌਲ, ਦੋ ਕੁਇੰਟਲ ਚੌਲ ਬਣਦੇ ਜੀ। ਆ ਮਿੱਠੇ ਚੌਲ ਬਣੇ, ਗੁੜ ਵਾਲੇ ਚੌਲ ਬਣੇ ਜੀ।
ਇਹ ਕਿੰਨੀ ਕਿੰਨੀ ਕੁਆਂਟੀਟੀ ਹੈ ਇਹਦੀ ਚੋਲਾਂ ਦੀ?
ਇਹ ਹੈ- ਇਹ ਹੁਣ ਇਹ ਹੈ- ਹੁਣ ਹੈਗੇ ਇਹ ਕੁਇੰਟਲ ਚੌਲ ਹੈ ਜੀ।
ਹੂੰ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਿੱਥੇ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਲੰਗਰ ਪ੍ਰਸ਼ਾਦਾ ਛਕਦੀਆਂ ਨੇ, ਉੱਥੇ ਇੱਕ ਅਜਿਹਾ ਸਥਾਨ ਵੀ ਹੈ ਮਹਾਰਾਸ਼ਟਰ ਨੰਦੇੜ ਦੇ ਵਿੱਚ, ਸੱਚਖੰਡ ਸ਼੍ਰੀ ਹਜੂਰ ਸਾਹਿਬ ਵਿਖੇ gurudwara langar sahib ਦੇ ਵਿੱਚ ਵੀ ਉਸੇ ਤਰੀਕੇ ਨਾਲ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਸ ਜਗ੍ਹਾ ਤੋਂ ਲੰਗਰ ਪ੍ਰਸ਼ਾਦਾ ਛਕਦੀਆਂ ਨੇ। ਇਸ ਜਗ੍ਹਾ ਤੇ ਜੇਕਰ ਮੈਂ ਗੱਲ ਕਰ ਲਾਂ ਤਾਂ ਇੱਕ ਟਾਈਮ ਦਾ ਜਿਹੜਾ ਪ੍ਰਸ਼ਾਦਾ ਆ ਉਸ ਦੀ ਗਿਣਤੀ ਨਹੀਂ ਕਰ ਸਕਦੇ ਕਿ ਰੋਜ਼ ਕਿੰਨਾ ਕੁ ਤਿਆਰ ਹੋ ਜਾਂਦਾ, ਪਰ ਜਦੋਂ ਆਪਾਂ ਸਬਜ਼ੀਆਂ ਦੀ ਗੱਲ ਕਰਦੇ ਹਾਂ ਤਾਂ ਰੋਜ਼ ਇੱਥੇ ਕਰੀਬ ਇੱਕ ਟਾਈਮ ਦੀ ਜਿਹੜੀ ਦਾਲ ਆ ਉਹ ਛੇ ਕੁਇੰਟਲ ਜਾਂ ਸੱਤ ਕੁਇੰਟਲ ਤੱਕ ਜਿਹੜੀ ਦਾਲ ਹੈ ਉਹ ਤਿਆਰ ਕੀਤੀ ਜਾਂਦੀ ਹੈ। ਭਾਵ ਸੱਤ ਸੌ ਤੋਂ ਅੱਠ ਸੌ ਕਿਲੋ ਤੱਕ ਜਿਹੜੀ ਦਾਲ ਹੈ ਉਹ ਬਣਦੀ ਹੈ ਤੇ ਚਾਰ ਸੌ ਤੋਂ ਪੰਜ ਸੌ ਕਿਲੋ ਚਾਵਲ ਇੱਕ ਸਮੇਂ ਦੇ ਉਹ ਲੱਗਦੇ ਹੈਗੇ ਨੇ। ਸੋ ਦੂਜੇ ਪਾਸੇ ਜਿੱਥੇ ਪ੍ਰਸ਼ਾਦਿਆਂ ਦੀ ਤਸਵੀਰਾਂ ਉਹ ਵੀ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਮਸ਼ੀਨ ਦੇ ਵਿੱਚੋਂ ਬਣਦੇ ਨੇ, ਉਹ ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਰਹੇ ਹਾਂ ਕਿ ਇਸ ਦੀ ਜਿਹੜੀ ਬਣਤਰ ਸਭ ਤੋਂ ਪਹਿਲਾਂ ਉਹ ਮਸ਼ੀਨ ਦੇ ਵਿੱਚ ਜਿੱਥੇ ਬਾਬਾ ਜੀ ਖੜੇ ਨੇ ਉੱਥੋਂ ਆਟਾ ਪਾਇਆ ਜਾਂਦਾ ਹੈ। ਉਸ ਤੋਂ ਬਾਅਦ ਇਹ ਮਸ਼ੀਨ ਆਪਣੇ ਆਪ ਪੇੜੇ ਕਰਦੀ ਹੈ। ਪੇੜੇ ਹੋਣ ਤੋਂ ਬਾਅਦ ਉਹ ਵੇਲੇ ਵੀ ਜਾਂਦੇ ਨੇ, ਵੇਲ ਕੇ ਫਿਰ ਜੋ ਪ੍ਰਸ਼ਾਦਾ ਹੈ ਉਹ ਤਿਆਰ ਹੋ ਕੇ ਇਸ ਮਸ਼ੀਨ ਦੇ ਵਿੱਚੋਂ ਨਿਕਲਦਾ ਹੈ। ਸਾਰੀ ਗੱਲਬਾਤ ਆਪਾਂ ਬਾਬਾ ਜੀ ਉਹਨਾਂ ਨਾਲ ਜ਼ਰੂਰ ਕਰਾਂਗੇ ਕਿ ਦਿਹਾੜੀ ਦੇ ਵਿੱਚ ਰੋਜ਼ ਕਿੰਨੀ ਸੰਗਤਾਂ ਪਹੁੰਚਦੀਆਂ ਨੇ ਤੇ ਕਿਸ ਤਰੀਕੇ ਨਾਲ ਪ੍ਰਸ਼ਾਦਿਆਂ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾਂਦੀ ਹੈ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਮ ਮਾਸਟਰ ਸਿੰਘ ਹੈ ਜੀ।
ਬਾਬਾ ਜੀ ਇੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਦੇ ਰਹਿਣ ਵਾਲਾ ਜੀ।
ਕਿੰਨੀ ਦੇਰ ਹੋ ਗਈ ਇੱਥੇ ਸੇਵਾ ਕਰਦੇ ਆ?
ਇਹ ਇੱਕ ਤਾਂ ਗਿਣਤੀ ਨਹੀਂ ਕੀਤੀ ਸਮੇਂ।
ਵਾਹਿਗੁਰੂ ਵਾਹਿਗੁਰੂ। ਬਾਬਾ ਜੀ, ਕਿਸ ਤਰੀਕੇ ਇੱਥੇ ਇਹ ਪ੍ਰਸ਼ਾਦਿਆਂ ਦੀ ਜਿਹੜੀ ਸੇਵਾ ਹੈ ਉਹ ਹੁੰਦੀ ਹੈ?
ਤਾਂ ਨਾ ਆਪਣਾ ਦਾ ਸਿਸਟਮ ਜਿਹੜਾ ਹੈ
ਦਿਹਾੜੀ ਦੇ ਵਿੱਚ ਇੱਕ ਸਮੇਂ ਦੇ ਵਿੱਚ ਕਿੰਨਾ ਕੁ ਪ੍ਰਸ਼ਾਦਾ ਤਿਆਰ ਹੁੰਦਾ ਹੈ?
ਇਹ ਪ੍ਰਸ਼ਾਦਾ ਦਾ ਸੰਗਤ ਦੇ ਹਿਸਾਬ ਨਾਲ ਆ ਵੀ ਜਿੰਨੀ ਸੰਗਤ ਉਸ ਹਿਸਾਬ ਨਾਲ ਪ੍ਰਸ਼ਾਦਾ ਬਣਦਾ ਹੈਗਾ, ਠੀਕ ਹੈ ਜੀ।
ਹੂੰ
ਤੇ ਜਿਹੜੀ ਆਪਣੀ ਜਿਹੜੀ ਪ੍ਰਸ਼ਾਦੇ ਦੀ ਸ਼ੁਰੂਆਤ ਹੈਗੀ ਨਾ, ਉਸ ਪਾਸੋਂ ਸ਼ੁਰੂ ਹੁੰਦੀ ਹੈ।
ਹੂੰ ਦੱਸੋ ਤੁਸੀਂ ਬਾਬਾ ਜੀ ਨਾਲ ਨਾਲ ਆਪਾਂ ਨੂੰ।
ਹਾਂਜੀ,
ਦੇਖੋ, ਜੇਕਰ ਆਪਾਂ ਗੱਲ ਕਰੀਏ ਤਾਂ ਉਧਰ ਆਟਾ ਜਿਹੜਾ ਆ ਉਹ ਗੁੰਨਿਆ ਹੋਇਆ ਪਿਆ ਹੋਇਆ ਪਰਾਤ ਦੇ ਵਿੱਚ। ਸੋ ਇਹ ਵੀ ਪੁੱਛਾਂਗੇ ਕਿ ਜਿਹੜਾ ਆਟਾ ਆ ਉਹ ਹੱਥੀਂ ਗੁੰਨਣਾ ਪੈਂਦਾ ਜਾਂ ਇਹਦੇ ਲਈ ਵੀ ਕੋਈ ਅਲੱਗ ਤੋਂ ਮਸ਼ੀਨ ਹੈਗੀ ਆ? ਸੋ ਉਸ ਬਾਬਤ ਵੀ ਆਪਾਂ ਬਾਬਾ ਜੀ ਨੂੰ ਪੁੱਛ ਲੈਂਦੇ ਆ। ਬਾਬਾ ਜੀ, ਜੋ ਆਟਾ ਗੁੱਝਾ ਪਿਆ ਆ ਇਹ ਮਸ਼ੀਨ ਦੇ ਵਿੱਚ ਗੁੱਝਿਆ ਜਾਂਦਾ ਜਾਂ ਹੱਥ ਦੇ ਵਿੱਚ ਹੀ ਕਰਦੇ ਹੋ ਸਰ?
ਮਸ਼ੀਨ ਦੇ ਵਿੱਚ ਹੀ ਗੁੱਝਿਆ ਜਾਂਦਾ ਹੈਗਾ।
ਇਹਦੇ ਲਈ ਖਾਸ ਮਸ਼ੀਨਾਂ ਨੇ?
ਹਾਂਜੀ, ਅਹ ਆਪਣੀਆਂ ਚੱਕੀਆਂ ਹੈਗੀਆਂ, ਕਣਕ ਪੰਜਾਬੋਂ ਆਉਂਦੀ ਹੈ, ਸੰਗਤ ਵੱਲੋਂ ਦਿੱਤੀ ਜਾਂਦੀ ਹੈ, ਕਣਕ ਪੀਸ ਕੇ ਆਉਂਦੀ ਹੈ।
ਹੂੰ ਠੀਕ ਹੈ। ਹੂੰ ਵਾਹਿਗੁਰੂ।
ਇਹ ਆਟਾ ਛਾਨਣ ਦੀ ਮਸ਼ੀਨ ਹੈਗੀ ਹੈ, ਠੀਕ ਹੈ ਜੀ।
ਹੂੰ ਸੋ ਇਹ ਚੱਕੀ ਜੋ ਸੰਗਤਾਂ ਵੱਲੋਂ ਸੇਵਾ ਦੇ ਵਿੱਚ ਦਿੱਤੀ ਗਈ, ਇੱਥੇ ਹੀ ਆਟਾ ਜਿਹੜਾ ਹੈ ਉਹ ਕਣਕ ਜਿਹੜੀ ਉਹ ਪੀਸੀ ਜਾਂਦੀ ਹੈ, ਆਟਾ ਤਿਆਰ ਕੀਤਾ ਜਾਂਦਾ ਹੈ।
ਨਹੀਂ ਨਹੀਂ, ਚੱਕੀ ਉੱਧਰ ਹੈਗੀ, ਇੱਥੇ ਆਟਾ ਛਾਣਿਆ ਜਾਂਦਾ ਹੈਗਾ।
ਹੂੰ ਹੂੰ
ਤੇ ਇਹ ਆਟਾ ਗੁੰਨਣ ਦੀ ਮਸ਼ੀਨ ਹੈਗੀ ਆ, ਠੀਕ ਹੈ ਜੀ। ਇੱਕ ਮਸ਼ੀਨ ਇਹ ਹੈ, ਇੱਕ ਮਸ਼ੀਨ ਉਹ ਹੈਗੀ ਆ।
ਕਿੰਨੇ ਕਿਲੋ ਆਟਾ ਪੈਂਦਾ ਬਾਬਾ ਜੀ ਇਹਦੇ 'ਚ?
ਇੱਕ ਸੌ ਪੱਚੀ ਕਿਲੋ ਆਟਾ ਪੈਂਦਾ ਇੱਕ ਵਾਰ 'ਚ, ਠੀਕ ਹੈ ਜੀ।
ਠੀਕ ਹੈ। ਤੇ ਕਿੰਨਾ ਕੁ ਸਮਾਂ ਲੈਂਦੀ ਹੈ ਇੱਕ ਮਸ਼ੀਨ ਆਟਾ ਗੁੰਨਣ ਦੇ ਵਿੱਚ ਇੱਕ ਸੌ ਪੱਚੀ ਕਿਲੋ?
ਮਤਲਬ ਦਸ ਤੋਂ ਪੰਦਰਾਂ ਮਿੰਟ ਟਾਈਮ ਦਿੰਦੇ ਆ ਅਸੀਂ ਇਸ ਨੂੰ।
ਹੂੰ
ਹੁਣ ਇਹ ਆਟਾ ਨਾ ਗੁੰਨ ਕੇ ਰੱਖਿਆ ਹੈ, ਕੱਚਾ ਪੱਕਾ ਕੀਤਾ ਹੋਇਆ ਹੈ।
ਹੂੰ
ਹੁਣ ਇਹ ਮਸ਼ੀਨ ਦੇ ਵਿੱਚ ਪਿਆ ਰਹੇਗਾ, ਦੋਨੋਂ ਮਸ਼ੀਨਾਂ 'ਚ ਇੱਦਾਂ ਹੀ, ਠੀਕ ਹੈ ਜੀ।
ਹਾਂਜੀ।
ਫਿਰ ਆਟਾ ਕਿਆ ਜਾਂ ਸੌਫਟ ਨਰਮ ਹੋ ਜਾਂਦਾ ਹੈ ਨਾ।
ਹੂੰ
ਉਸ ਤੋਂ ਬਾਅਦ ਫਿਰ ਇਸ ਨੂੰ ਮੁੜ ਕੇ ਫਿਰ ਮਸ਼ੀਨ ਚਲਾਈ ਜਾਂਦੀ ਹੈ ਜਦ ਤੱਕ ਮਤਲਬ ਆਟਾ ਦੇ ਬਰਾਬਰ ਨਰਮ ਹੋ ਜਾਂਦਾ ਜੀ।
ਹੂੰ
ਫਿਰ ਇਹਨੂੰ ਇੱਦਾਂ ਕੱਟ ਕੇ ਪਰਾਤ ਦੇ ਵਿੱਚ ਕਰ ਲੈਂਦੇ ਆ, ਫਿਰ ਪੇੜੇ ਪਾ ਕੇ ਮਸ਼ੀਨ ਦੇ ਵਿੱਚ ਪਾਉਂਦੇ ਰਹਿੰਦੇ ਆ ਇਹਨਾਂ ਨੂੰ, ਠੀਕ ਹੈ ਜੀ।
ਹੂੰ
ਉਹ ਅਗਲਾ ਪ੍ਰੋਸੈਸ ਅੱਗੇ ਚੱਲਦਾ।
ਸੋ ਇਹ ਜਿਵੇਂ ਬਾਬਾ ਜੀ ਹੁਣੀ ਖੜੇ, ਇਹ ਵਿੱਚ ਆਟਾ ਫਿਰ ਕਿਸੇ ਗਿਣਤੀ ਦੇ ਹਿਸਾਬ ਨਾਲ ਪਾਇਆ ਜਾਂਦਾ ਹੈ?
ਇਹ ਆਟਾ ਨਹੀਂ ਨਹੀਂ, ਜਿੰਨੇ ਮਰਜ਼ੀ ਨੇ ਇੱਕ ਜਗ੍ਹਾ ਹੈਗੀ, ਸਾਨਾ ਪੇੜੇ ਬਣਾ ਕੇ ਨਾ ਵਿਚਕਾਰ ਪਾ ਕੇ ਉਹਨੂੰ ਪ੍ਰੈਸ ਕਰ ਲੈਂਦੇ ਆ, ਠੀਕ ਹੈ ਜੀ। ਤੇ ਇਹ ਨਾ ਸਿਲੰਡਰ ਬੈਂਕ ਹੈਗਾ ਇਹ, ਜਿਸ ਨੂੰ ਭੱਠੇ ਨੂੰ ਇਹ ਸਿਲੰਡਰ ਬੈਂਕ ਹੈਗਾ, ਇਹਦੇ ਤੇਰਾਂ ਸਿਲੰਡਰ ਲੱਗਦੇ ਆ ਇੱਕ ਵਾਰ।
ਹੂੰ ਹੂੰ ਇਹ ਸਾਰੀਆਂ ਪ੍ਰਸ਼ਾਦਾ ਬਣਾਉਣ ਵਾਲੀ ਮਸ਼ੀਨ ਵਾਸਤੇ ਹੈ।
ਤੇ ਇਹ ਹਾਂਜੀ,
ਠੀਕ ਹੈ। ਇਹ ਇੱਕ ਵਾਰ ਨੂੰ ਤੇਰਾਂ ਲਾਉਣਾ ਹੀ ਪੈਂਦੇ ਆ ਮਸ਼ੀਨ ਨੂੰ?
ਨਹੀਂ ਨਹੀਂ, ਤੇਰਾਂ ਲਗਾਉਂਦੇ ਆ ਆਪਾਂ, ਤੇ ਜਿੰਨੇ ਜਿੰਨੇ ਖਾਲੀ ਹੁੰਦੇ ਰਹਿੰਦੇ ਉਹਨੂੰ ਬਦਲਦੇ ਰਹਿੰਦੇ ਆ ਬਾਰੇ ਬਾਰੇ ਨਾ।
ਹੂੰ ਠੀਕ ਹੈ।
ਤੇ ਇਹ ਮਸ਼ੀਨ ਦਾ ਪ੍ਰੋਸੈਸ ਸ਼ੁਰੂ ਹੁੰਦਾ ਵੀ ਆਟਾ ਪਾਇਆ, ਇਹ ਸਿੰਘ ਦਬਾਉਂਦਾ ਤੇ ਤਾਂ ਕਿ ਸਾਨੂੰ ਪ੍ਰਸ਼ਾਦੇ ਦੀ ਜਿਹੜੇ ਕੁਆਂਟਿਟੀ ਹੈ ਉਹ ਜ਼ਿਆਦਾ ਮਿਲੇ, ਠੀਕ ਹੈ ਜੀ।
ਹੂੰ ਹੂੰ
ਹੁਣ ਤੁਸੀਂ ਦੇਖੋਗੇ ਨਾ ਫੋਟੋ ਸੈਂਸਰ ਲੱਗਾ ਹੈ,
ਤੇ ਇਹ ਬਾਬਾ ਜੀ ਫਿਰ ਇਹਦਾ ਸਾਈਜ਼ ਵੀ ਐਡਜਸਟ ਹੁੰਦਾ ਹੈ ਕਿ ਕਿੰਨਾ ਕੁ ਸਾਈਜ਼ ਕਰਨਾ ਹੈ?
ਇਹ ਇਹ ਫੋਟੋ ਸੈਂਸਰ ਲੱਗਾ ਹੈ, ਇਹਨੂੰ ਅਸੀਂ ਐਡਜਸਟ ਕੀਤਾ ਹੋਇਆ, ਐਡਜਸਟ ਕੀਤਾ ਹੈ ਕਿ ਸਾਨੂੰ ਕਿੰਨਾ ਮਤਲਬ ਬੜਾ ਪ੍ਰਸ਼ਾਦਾ ਚਾਹੀਦਾ ਹੈ, ਉਸ ਹਿਸਾਬ ਨਾਲ
ਠੀਕ ਹੈ। ਓਕੇ। ਇੱਕ ਟਾਈਮ ਦੇ ਵਿੱਚ ਕਿੰਨੇ ਪ੍ਰਸ਼ਾਦੇ ਕੱਢਣੇ ਆ?
ਤੁਹਾਨੂੰ ਬਾਰੀ ਬਾਰੀ ਦਾ, ਤੇ ਉਸ ਹਿਸਾਬ ਨਾਲ ਮਤਲਬ ਜਿੰਨਾ ਬੜਾ ਪ੍ਰਸ਼ਾਦਾ ਚਾਹੀਦਾ ਸਾਨੂੰ ਪੇੜਾ ਐਡਜਸਟ ਕੀਤਾ ਫੋਟੋ ਸੈਂਸਰ ਨਾਲ, ਠੀਕ ਹੈ ਜੀ।
ਹੂੰ ਹੂੰ
ਤੇ ਜਦੋਂ ਵੀ ਮਤਲਬ ਸੈਂਸਰ ਦੇ ਜੱਦ ਦੇ ਵਿੱਚ ਆਉਂਦਾ ਹੈ ਤੇ ਪੱਟਰ ਹੈਗਾ ਉਹ ਉਹ ਹਵਾ ਦੇ ਪ੍ਰੈਸ਼ਰ ਨਾਲ ਚੱਲਦਾ ਉਹ, ਠੀਕ ਹੈ ਜੀ।
ਹੂੰ ਠੀਕ ਹੈ।
ਤੇ ਜਦੋਂ ਵੀ ਮਤਲਬ ਫੋਟੋ ਸੈਂਸਰ ਦੇ ਰੇਂਜ ਦੇ ਵਿੱਚ ਆਇਆ, ਉਹ ਆਟੋਮੈਟਿਕ ਚੱਲ ਪੈਂਦਾ, ਇਹਦਾ ਪੇੜਾ ਬਣਦਾ।
ਹੂੰ
ਇੱਥੇ ਇਹਨੂੰ ਆ ਕੇ ਇਹਨੂੰ ਧੂੜਾ ਲੱਗਦਾ, ਫਿਰ ਇਹ ਪਲਟੀ ਹੁੰਦਾ ਹੈ, ਠੀਕ ਹੈ ਜੀ।
ਹੂੰ ਹੂੰ ਸੋ ਅੱਗੇ ਚੱਲਦੇ ਹਾਂ ਜਿੱਥੇ ਇਹ ਪੇੜੇ ਵੇਲੇ ਜਾਂਦੇ ਆ, ਸੋ ਉਹ ਵੀ ਦਿਖਾ ਦਈਏ ਤੁਹਾਨੂੰ।
ਇੱਥੇ ਇਹ ਦੂਜੇ ਪਾਸੇ ਫਿਰ ਪੇੜਾ ਜਦੋਂ ਪਲਟੀ ਹੋ ਕੇ ਆ ਨਾ, ਇੱਥੇ ਆ ਕੇ ਇਹਨੂੰ ਫਿਰ ਧੂੜਾ ਲੱਗਦਾ, ਫਿਰ ਰੋਲਰ ਦੇ ਵਿੱਚ ਆਉਂਦਾ, ਇੱਥੇ ਆ ਕੇ ਲੰਬਾ ਹੋ ਜਾਂਦਾ ਪੇੜਾ, ਠੀਕ ਹੈ ਜੀ।
ਹੂੰ ਹੂੰ ਬਿਲਕੁਲ।
ਜਦੋਂ ਇੱਥੇ ਆਉਂਦਾ, ਇੱਥੇ ਆ ਕੇ ਇਹ ਇਹਨੂੰ ਫਿਰ ਪਲਟੀ ਲੱਗਦੀ ਆ, ਫਿਰ ਪਲਟ ਕੇ ਫਿਰ ਇਸ ਰੋਲਰ ਦੇ ਵਿੱਚ ਜਾਂਦਾ ਹੈ,
ਹੂੰ ਸੋ ਕਿਸ ਤਰੀਕੇ ਦੇਖ ਸਕਦੇ ਹੋ, ਪਹਿਲਾਂ ਜਿਹੜੇ ਪੇੜੇ ਸੀਗੇ ਉਹ ਲੰਬੇ ਹੋ ਕੇ ਨਿਕਲਦੇ ਆ, ਉਸ ਤੋਂ ਬਾਅਦ ਜੋ ਇੱਥੇ ਭੈਣਾਂ ਖਲੋਤੀਆਂ ਨੇ ਉਹਨਾਂ ਵੱਲੋਂ ਇਹ ਸੇਵਾ ਕਰਕੇ ਨਾਲ ਦੇ ਨਾਲ ਪੇੜੇ ਕੀਤੇ ਜਾਂਦੇ ਆ। ਤੇ ਇਹ ਇੱਕ ਜੋ ਬਣਤਰ ਆ, ਜਿਸ ਤਰੀਕੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਆ, ਅੰਦਰ ਬਰਨਰ ਚੱਲ ਰਹੇ ਆ। ਇਹ ਬਰਨਰ ਦਾ ਸੇਕ ਫਿਰ ਬਾਬਾ ਜੀ ਉਸ ਹਿਸਾਬ ਨਾਲ ਰੱਖਦੇ ਕਿ ਜ਼ਿਆਦਾ ਨਾ ਸੜੇ?
ਹਾਂਜੀ, ਇਹਨੂੰ ਸੇਕ ਐਡਜਸਟ ਕਰਨਾ ਪੈਂਦਾ ਜਦ ਫਟਫਟ ਜਿੱਦਾਂ ਵੀ ਹੈਗਾ ਨਾ, ਉਹ ਸਾਈਡ ਦੇਖੀ ਜਾਓ।
ਹੂੰ
ਹੁਣ ਇੱਧਰ ਦੇਖੀਏ, ਹੁਣ ਜਿਹੜਾ ਕਿ ਪ੍ਰਸ਼ਾਦਾ ਦਾ ਬਿਲਕੁਲ ਬਰਾਬਰ ਫੁੱਲ ਕੇ ਆ ਰਿਹਾ, ਵਧੀਆ ਸੇਕ ਹੈਗਾ ਨਾ।
ਹੂੰ ਹੂੰ ਸੋ ਬਿਲਕੁਲ
ਹੁਣ ਜਿਹੜਾ ਇਹ ਪ੍ਰਸ਼ਾਦਾ ਹੈ ਪਹਿਲਾਂ ਉੱਧਰ ਜਾਏਗਾ, ਫਿਰ
ਠੀਕ ਹੈ। ਕਿੰਨੇ ਕਿੰਨੇ ਚੱਕਰ ਲੱਗਦੇ ਬਾਬਾ ਜੀ ਇੱਕ ਪ੍ਰਸ਼ਾਦੇ ਨੂੰ?
ਇੱਕ ਤਿੰਨ ਚੱਕਰ ਲੱਗਦੇ ਆ।
ਠੀਕ ਹੈ, ਤਿੰਨ ਚੱਕਰ।
ਪਹਿਲਾਂ ਉੱਧਰ ਜਾਏਗਾ, ਫਿਰ ਪਲਟੀ ਲੱਗਦੀ ਹੈ, ਫਿਰ ਵਾਪਸ ਆਏਗਾ, ਫਿਰ ਪਲਟੀ ਲੱਗਦੀ ਹੈ, ਫਿਰ ਜਾਲੀ ਦੇ ਉੱਪਰ ਨਿਕਲ ਕੇ ਇੱਧਰੋਂ ਬਾਹਰ ਨਿਕਲ ਜਾਂਦਾ।
ਹਾਂਜੀ, ਹੂੰ ਜੀ। ਸੋ ਬਿਲਕੁਲ ਇਹ ਵੀ ਤਸਵੀਰ ਇੱਕ ਦਿਖਾਉਂਦੇ ਹਾਂ ਜਿੱਥੋਂ ਪ੍ਰਸ਼ਾਦੇ ਤਿਆਰ ਹੋ ਕੇ ਨਿਕਲਦੇ ਨੇ। ਇਹ ਮਸ਼ੀਨ ਦਾ ਸਾਰਾ ਪ੍ਰੋਸੈਸ ਆ ਜੋ ਤੁਹਾਨੂੰ ਦਿਖਾਇਆ ਸੀ। ਸੋ ਇਹ ਸਹਿਯੋਗੀ ਨੂੰ ਕਵਾਂਗਾ ਇੱਕ ਵਾਰ ਮੋਰਿਓ ਵੀ ਜਿਹੜਾ ਦਿਖਾਇਆ ਜਾਵੇ ਕਿ ਕਿਸ ਤਰੀਕੇ ਨਾਲ ਦੇ ਨਾਲ ਜਿਹੜੀਆਂ ਟੋਕਰੀਆਂ ਨੇ ਉਹ ਪ੍ਰਸ਼ਾਦਿਆਂ ਦੀਆਂ ਭਰਦੀਆਂ ਨਿਕਲ ਰਹੀਆਂ ਨੇ, ਤੇ ਨਾਲ ਦੇ ਨਾਲ ਇੱਥੇ ਦੇਸੀ ਘਿਓ ਜੋ ਪ੍ਰਸ਼ਾਦਿਆਂ ਨੂੰ ਲੱਗ ਰਿਹਾ, ਇਹਨਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਇਹ ਸੇਵਾ ਜਿਹੜੀ ਨਾਲ ਦੇ ਨਾਲ ਹੁੰਦੀ ਹੈ।
ਹੁਣ ਜਿਹੜੀਆਂ ਜਿਹੜੇ ਮਤਲਬ ਮਾਇਆ ਸੰਗਤ ਬੈਠੀ ਹੋਈ ਹੈ, ਇਹ ਪ੍ਰਸ਼ਾਦਾ ਛਾਂਟ ਲੈਂਦੀ ਹੈ।
ਹੂੰ
ਕੋਈ ਪ੍ਰਸ਼ਾਦਾ ਖਰਾਬ ਹੈ, ਕੱਚਾ ਹੈਗਾ, ਉਹਨੂੰ ਬਾਹਰ ਕੱਢ ਦਿੰਦੇ ਆ।
ਹੂੰ
ਉਸ ਤੋਂ ਬਾਅਦ ਫਿਰ ਇਹਨੂੰ ਘਿਓ ਲਗਾ ਕੇ ਜਿਹੜਾ ਹੁਣ ਇਹ ਪ੍ਰਸ਼ਾਦਾ ਤਿਆਰ ਹੋ ਰਿਹਾ, ਜਿਹੜੇ ਆਪਣੇ langar sahib ਦੇ ਬਾਹਰ ਸਥਾਨ ਹੈਗੇ, ਇਹ ਉਹਨਾਂ ਦਾ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ।
ਹੂੰ ਕਿਸੇ ਵੇਲੇ ਇਦਾਂ ਵੀ ਹੁੰਦਾ ਬਾਬਾ ਜੀ ਜਿਵੇਂ ਮਸ਼ੀਨ ਚੋਂ ਕੱਚਾ ਪ੍ਰਸ਼ਾਦਾ ਨਿਕਲ ਆਵੇ?
ਹਾਂ, ਹੁਣ ਨਿਕਲ ਹੋ ਜਾਂਦਾ, ਮਸ਼ੀਨ ਹੈਗੀ ਹੈ।
ਹੂੰ ਬਿਲਕੁਲ।
ਹਾਂਜੀ, ਕਈ ਵਾਰ ਹੋ ਜਾਂਦਾ, ਕੋਈ ਬੜੀ ਗੱਲ ਨਹੀਂ ਹੈਗੀ। ਇਸੇ ਕਰਕੇ ਨਾ ਹੁਣ ਜਿੱਦਾਂ ਉਹ ਦੋ ਪ੍ਰਸ਼ਾਦੇ ਪਏ ਥਾਲੀ ਦੇ ਵਿੱਚ, ਇੱਕ ਪਾਸੋਂ ਥੋੜ੍ਹਾ ਜਿਹਾ ਫਰਕ ਹੈਗਾ, ਉਹ ਬਾਹਰ ਕੱਢ ਦਿੰਦੇ ਆ ਨਾ।
ਹੂੰ ਸੋ ਜਿਹੜੇ ਪ੍ਰਸ਼ਾਦੇ ਕੱਚੇ ਰਹਿ ਜਾਂਦੇ ਨੇ, ਨਹੀਂ ਪੱਕਦੇ, ਉਹਨਾਂ ਨੂੰ ਅਲੱਗ ਕੱਢ ਕੇ ਮੁੜ ਤੋਂ ਮਸ਼ੀਨ ਦੇ ਵਿੱਚ ਪਕਾਇਆ ਜਾਂਦਾ ਹੈ।
ਨਹੀਂ, ਉੱਥੇ ਮਸ਼ੀਨ 'ਚ ਨਹੀਂ ਪਾਉਂਦੇ, ਜਿਹੜਾ ਆਪਣਾ ਡੇਅਰੀ ਫਾਰਮ ਹੈ ਉੱਥੇ ਭੇਜ ਦਿੰਦੇ ਆ ਨਾ।
ਅੱਛਾ, ਉੱਥੇ ਭੇਜ ਦਿੰਦੇ ਹੋ, ਗਾਵਾਂ ਮੱਝਾਂ ਦੇ ਕੰਮ ਆ ਜਾਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਈ ਸੰਗਤਾਂ ਇਹ ਵੀ ਸਵਾਲ ਹੁੰਦੇ ਆ ਕਿ ਲੋਹ ਦੇ ਪ੍ਰਸ਼ਾਦੇ ਵੀ ਪੱਕਦੇ ਇੱਥੇ ਬਾਬਾ ਜੀ?
ਨਹੀਂ, ਲੋਹ ਦਾ ਪ੍ਰਸ਼ਾਦਾ ਨਹੀਂ ਐਡਜਸਟ ਨਹੀਂ ਹੋ ਪਾਉਂਦਾ ਜਿੰਨੀ ਸੰਗਤ ਹੈਗੀ ਆ।
ਲੋਹ ਦੇ ਨਹੀਂ। ਹੂੰ ਬਿਲਕੁਲ, ਸਾਰਾ ਮਸ਼ੀਨੀ ਪ੍ਰਸ਼ਾਦਾ ਤਿਆਰ ਕੀਤਾ।
ਹੁਣ ਜੇ ਹਾਂਜੀ ਜੀ, ਨਹੀਂ ਬਹੁਤ ਵਧੀਆ ਸੌਫਟ ਪ੍ਰਸ਼ਾਦਾ ਹੈਗਾ।
ਹੂੰ
ਹੁਣ ਇਹ ਪ੍ਰਸ਼ਾਦਾ ਦੇਖੋ,
ਬਿਲਕੁਲ ਬਿਲਕੁਲ। ਸੋ ਇਹ ਪ੍ਰਸ਼ਾਦੇ ਦੀ ਕੁਆਲਿਟੀ ਦੇਖੋ।
ਦਬਾ ਲਿਆ, ਦਬਾ ਲਿਆ।
ਬਿਲਕੁਲ। ਇਹ ਜੇਕਰ ਗੱਲ ਕਰ ਲਾਂ ਤਾਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜ਼ਿਕਰ ਕੀਤਾ ਸੀ, ਲੱਖਾਂ ਦੀ ਗਿਣਤੀ 'ਚ ਸੰਗਤਾਂ ਪ੍ਰਸ਼ਾਦਾ ਉਸ ਦਰ ਤੇ ਛਕਦੀਆਂ ਨੇ, ਤਾਂ ਇਹ ਵੀ ਸਿੱਖਾਂ ਦਾ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਥਾਨ ਹੈ। ਜੇਕਰ ਕੋਈ ਵੀ ਸੰਗਤ ਇੱਥੇ ਆਉਂਦੀ ਆ ਤਾਂ ਵੱਡੀ ਗਿਣਤੀ ਦੇ ਵਿੱਚ ਵੀ ਇਸ ਜਗ੍ਹਾ ਤੇ ਸੰਗਤ ਆ ਕੇ ਪ੍ਰਸ਼ਾਦਾ ਛਕਦੀ ਹੈ। ਬਾਬਾ ਜੀ, ਜਿਵੇਂ ਸਬਜ਼ੀਆਂ ਤਿਆਰ ਹੁੰਦੀਆਂ ਤਾਂ ਕਿੰਨੇ ਕੁਇੰਟਲ ਜਾਂ ਕਿੰਨੇ ਟਨ ਸਬਜ਼ੀਆਂ ਲੱਗਦੀਆਂ, ਉਹਦਾ ਕੋਈ ਅੰਦਾਜ਼ਾ ਹੋਵੇ?
ਨਹੀਂ ਨਹੀਂ, ਇਹਦਾ ਅੰਦਾਜ਼ਾ ਕੋਈ ਵੀ ਨਹੀਂ ਹੈਗਾ, ਸੰਗਤ ਦੇ ਹਿਸਾਬ ਨਾਲ ਹੈ। ਇੱਥੇ ਇਹ ਨਹੀਂ ਹੈਗਾ ਵੀ ਇਹ ਚੀਜ਼ ਖਤਮ ਹੋ ਗਈ ਔਰ ਵਾਧੇ ਪੈ ਗਈ ਤੇ ਬਣਾਉਣੀ ਨਹੀਂ ਹੈਗੀ।
ਹੂੰ ਕਿੰਨੀਆਂ ਸਬਜ਼ੀਆਂ ਬਣਦੀਆਂ ਇੱਕ ਟਾਈਮ ਦੀਆਂ, ਕੁਛ ਆਈਡੀਆ?
ਜਿਹੜਾ ਹੁਣ ਜੇ ਸਵੇਰ ਦਾ Langar ਹੈਗਾ, ਟ੍ਰੇਨ ਜਾਂਦੀ ਹੈ, ਟ੍ਰੇਨ ਲਈ ਪ੍ਰਸ਼ਾਦਾ ਮਤਲਬ ਕਿ ਕੋਈ ਵੀ ਟ੍ਰੇਨ ਹੋਵੇ, ਕਿਤੇ ਵੀ ਜਾਣਾ ਹੋਵੇ, ਉਹਨੂੰ ਪ੍ਰਸ਼ਾਦਾ ਪਾਰਸਲ ਕਰਕੇ ਦਿੰਦੇ ਆ।
ਹੂੰ ਜਿਹੜੀ ਸੱਚਖੰਡ ਜਾਂਦੀ ਹੈ ਉਹਦੇ ਲਈ ਵੀ ਪ੍ਰਸ਼ਾਦਾ ਤਿਆਰ ਹੁੰਦਾ। ਅੱਛਾ,
ਪ੍ਰਸ਼ਾਦਾ, ਅਚਾਰ ਹੈ, ਇੱਕ ਸੁੱਕੀ ਸਬਜ਼ੀ ਦਿੰਦੇ ਆ।
ਵਾਹਿਗੁਰੂ ਵਾਹਿਗੁਰੂ।
ਔਰ ਜਿਹੜਾ Langar 'ਚ ਵਰਤਦਾ ਹੈਗਾ, ਜੇ ਖੀਰ ਹੈਗੀ ਹੈ ਤਾਂ ਖੀਰ ਨਾਲ ਚਾਵਲ ਨਹੀਂ ਬਣਦੇ, ਨਹੀਂ ਤਾਂ ਡੇਲੀ ਚਾਵਲ ਹੈ, ਇੱਕ ਮਿੱਠਾ ਹੈ, ਸੂਜੀ ਦਾ ਪ੍ਰਸ਼ਾਦ ਹੈ ਜਾਂ ਮਿੱਠੇ ਚੌਲ ਹੈਗੇ ਆ, ਇੱਕ ਦਾਲ ਹੁੰਦੀ ਹੈ, ਇੱਕ ਸਬਜ਼ੀ ਹੈ, ਇਹ ਡੇਲੀ ਦਾ ਹੈਗਾ।
ਹੂੰ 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 ਹੂੰ
ਔਰ
ਗੱਡੀ ਦੇ ਵਿੱਚ ਜਿਹੜਾ ਜਾਂਦਾ ਪ੍ਰਸ਼ਾਦਾ, ਉਹ ਫਿਰ ਨਾਲ ਸੰਗਤਾਂ ਦੀ ਵੱਖਰੀ ਡਿਊਟੀ ਲੱਗੀ ਹੈ।
ਹਾਂਜੀ, ਉਹਦਾ ਕਾਊਂਟਰ ਬਣਿਆ ਹੋਇਆ ਅਲੱਗ, ਉੱਥੋਂ ਮਤਲਬ ਪੌਣੇ ਸੱਤ ਵਜੇ ਸ਼ੁਰੂ ਹੁੰਦਾ ਉਹ, ਜਿਸ ਵੀ ਸੰਗਤ ਨੇ ਜਾਣਾ ਹੋਵੇ ਜਾਵੇ, ਆਪਣੇ ਲਈ ਪ੍ਰਸ਼ਾਦਾ ਲੈ ਸਕਦੇ ਆ ਉਹ।
ਹੂੰ ਹੂੰ ਧੰਨਵਾਦ ਬਾਬਾ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤੇ ਦੂਜੀ ਗੱਲ, ਹੁਣ ਜਿੱਦਾਂ ਸੰਗਤ ਆਪਣੇ ਇੱਥੇ ਸੰਗਤ ਬੈਠੀ ਹੈ, ਇਹਨਾਂ ਨੇ ਦੋ ਘੰਟੇ ਨਾਮ ਜਪਣਾ ਹੀ ਜਪਣਾ ਹੈਗਾ, ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ, ਔਰ ਸ਼ਾਮ ਨੂੰ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਹੂੰ ਹਾਂਜੀ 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 ਵਾਹਿਗੁਰੂ, ਬਿਲਕੁਲ ਬਿਲਕੁਲ। ਹੂੰ
ਇਹ ਪੱਕੀ ਡਿਊਟੀ ਹੈ। ਸਾਡੇ ਕੋਲ ਤਿੰਨ ਮਸ਼ੀਨਾਂ ਹੈਗੀਆਂ, ਇੱਕ ਇਹ ਚੱਲਦੀ ਹੈ, ਇੱਕ ਉਹ ਹੈਗੀ।
ਹੂੰ
ਤੁਸੀਂ ਕੁਆਂਟੀਟੀ ਦੀ ਗੱਲ ਕਰਦੇ ਆ, ਜਿਹੜੀ ਇਹ ਵਾਲੀ ਮਸ਼ੀਨ ਹੈ ਕਰੀਬ ਸੋਲਾਂ ਹਜ਼ਾਰ ਪ੍ਰਸ਼ਾਦਾ ਇੱਕ ਘੰਟੇ ਤਿਆਰ ਕਰਕੇ ਦਿੰਦੀ ਸਰ।
ਇੱਕ ਘੰਟੇ 'ਚ।
ਹਾਂਜੀ, ਉਹ ਵਾਲੀ ਮਸ਼ੀਨ ਹੈਗੀ ਆ ਸਰ, ਆਪਣੇ ਕੋਲ ਦੋ ਹੈਗੀ।
ਠੀਕ ਹੈ। ਟੋਟਲ ਕਿੰਨੀਆਂ ਮਸ਼ੀਨਾਂ ਨੇ ਬਾਬਾ ਜੀ? ਦੋ ਮਸ਼ੀਨਾਂ ਨੇ। ਇੱਕ ਘੰਟੇ ਦੇ ਵਿੱਚ ਸੋਲਾਂ ਹਜ਼ਾਰ ਪ੍ਰਸ਼ਾਦਾ ਤਿਆਰ ਹੋ ਜਾਂਦਾ। ਸੋ ਇੱਕ ਘੰਟੇ ਦੇ ਵਿੱਚ ਇੱਕ ਮਸ਼ੀਨ ਸੋਲਾਂ ਹਜ਼ਾਰ ਪ੍ਰਸ਼ਾਦੇ ਤਿਆਰ ਕਰਦੀ ਹੈ ਅਤੇ ਦੋ ਮਸ਼ੀਨਾਂ ਇਸ ਜਗ੍ਹਾ ਤੇ ਨੇ। ਸੰਗਤਾਂ ਇਸੇ ਤਰੀਕੇ ਲਗਾਤਾਰ ਸੇਵਾ ਕਰ ਰਹੀਆਂ ਨੇ, ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਬਾਬਾ ਜੀ ਨੇ ਆਖਿਆ ਕਿ ਦੋ ਦੋ ਘੰਟੇ ਸੰਗਤਾਂ ਦੀ ਡਿਊਟੀ ਲੱਗਦੀ ਆ, ਇਸੇ ਤਰੀਕੇ ਨਾਲ ਪ੍ਰਸ਼ਾਦੇ ਦੀ ਸੇਵਾ ਹੁੰਦੀ ਹੈ ਤੇ ਨਾਲ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਵੀ ਕਰਦੇ ਆ। ਸੋ ਉਸ ਪਾਸੇ ਲੈ ਕੇ ਚੱਲਦੇ ਆ ਜਿੱਥੇ ਸਬਜ਼ੀਆਂ ਤਿਆਰ ਕੀਤੀਆਂ ਜਾਂਦੀਆਂ, ਜਿੱਥੇ ਵੱਡੀਆਂ ਵੱਡੀਆਂ ਇਹ ਜੋ ਮਸ਼ੀਨਾਂ ਲੱਗੀਆਂ ਨੇ, ਮਸ਼ੀਨਾਂ ਰਾਹੀਂ ਵੀ ਇੱਥੇ ਸਬਜ਼ੀਆਂ ਤਿਆਰ ਹੁੰਦੀਆਂ। ਉੱਥੇ ਸਿੰਘ ਜੋ ਸਬਜ਼ੀਆਂ ਤਿਆਰ ਕਰ ਰਹੇ ਨੇ, ਉਹ ਵੀ ਤਸਵੀਰ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਆ। ਸੋ ਗੱਲਬਾਤ ਵੀ ਆਪਾਂ ਜ਼ਰੂਰ ਕਰਾਂਗੇ ਬਾਬਾ ਜੀ ਉਹਨਾਂ ਨਾਲ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਨਾਮ ਤੁਹਾਡਾ?
ਕੁਲਜੀਤ ਸਿੰਘ।
ਪਿਆਰਿਓ, ਕਿੱਥੋਂ ਦੇ ਰਹਿਣ ਵਾਲੇ ਹੋ?
ਨਹੀਂ, ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ ਤੋਂ ਸੇਵਾ ਕਰਨ ਲਈ ਆਏ ਹੋ ਇੱਥੇ?
ਹਾਂਜੀ, ਸੇਵਾ ਕਰਨੀ।
ਦਿਹਾੜੀ ਦੇ ਵਿੱਚ ਕੋਈ ਆਈਡੀਆ ਕਿੰਨੀ ਦਾਲ ਪੱਕ ਜਾਂਦੀ ਹੈ ਇੱਕ ਸਮੇਂ ਦੀ?
ਇਹ ਤੇ ਇਹਨਾਂ ਨੇ। ਹਾਂ
ਕੋਈ ਆਈਡੀਆ ਨਹੀਂ ਵੈਸੇ। ਸੰਗਤ ਦੇ ਹਿਸਾਬ ਨਾਲ ਪ੍ਰਸ਼ਾਦਾ ਤਿਆਰ ਹੁੰਦਾ।
ਹਾਂ, ਸੰਗਤ।
ਇੱਥੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਵਡਭਾਗੀ ਹੋ ਇਸ ਜਗ੍ਹਾ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਹਾਂਜੀ ਹਾਂਜੀ।
ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਪਰਿਵਾਰ ਨਾਲ ਆਏ ਹੋ?
ਹਾਂ, ਹਾਂਜੀ, ਪਰਿਵਾਰ ਨਾਲ, ਬੱਚੇ ਨਾਲ ਪੜ੍ਹਦੇ।
ਠੀਕ ਹੈ। ਠੀਕ। ਹੋਰ ਵੀ ਆਪਾਂ ਸਿੰਘਾਂ ਨਾਲ ਗੱਲਬਾਤ ਕਰਾਂਗੇ। ਦੂਜੇ ਪਾਸੇ ਪ੍ਰਸ਼ਾਦਾ ਤਿਆਰ ਹੋ ਰਿਹਾ ਸੀਗਾ, ਇਸ ਪਾਸੇ ਜਿਹੜੀ ਸਬਜ਼ੀ ਆ ਉਹ ਤਿਆਰ ਹੋ ਰਹੀ ਆ। ਇਸ ਦੇ ਵਿੱਚ ਮਿਹਨਤ ਵੀ ਜਿਹੜੀ ਆ ਉਹ ਖਾਸਾ ਇਹਨਾਂ ਦੀ ਸੇਵਾ ਦੇਖਣ ਨੂੰ ਮਿਲਦੀ ਆ। ਇਸ ਦੇ ਵਿੱਚ ਚਾਵਲ ਤਿਆਰ ਕੀਤੇ ਜਾ ਰਹੇ ਆ। ਸੋ ਦੋਨੋਂ ਸਿੰਘਾਂ ਦੀ ਮਿਹਨਤ ਵੇਖੋ ਤੁਸੀਂ, ਜਿਹੜੇ ਜਿਹੜੇ ਵੱਡੇ ਖੁਰਪੇ ਆ, ਉਨੀ ਮਿਹਨਤ, ਓਨਾ ਸਰੀਰ, ਓਨਾ ਜੋਸ਼ ਵੀ ਇਸ ਸੇਵਾ ਨੂੰ ਚਾਹੀਦਾ ਹੁੰਦਾ। ਬਾਕੀ ਗੁਰੂ ਸਾਹਿਬ ਸੇਵਾ ਕਰਾਉਣ ਵਾਲੇ ਤਾਂ ਅੰਗ ਸੰਗ ਸਹਾਈ ਹੈਗੇ ਨੇ, ਪਰ ਇਸ ਸੇਵਾ ਦੇ ਵਿੱਚ ਖਿਆਲ ਵੀ ਇਸ ਕਰਕੇ ਰੱਖਣਾ ਪੈਂਦਾ ਹੈ ਕਿ ਲਾਗੇ ਛਾਗੇ ਜਿੰਨੇ ਵੀ ਬਰਤਨ ਹੁੰਦੇ ਨੇ ਉਹ ਗਰਮ ਹੁੰਦੇ ਨੇ। ਸੋ ਗੱਲਬਾਤ ਆਪਾਂ ਵੀਰ ਉਹਨਾਂ ਨਾਲ ਕਰਦੇ ਹਾਂ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਨਾਮ ਸਿੰਘ ਜੀ।
ਕੀ ਨਾਮ ਤੁਹਾਡਾ? ਪਿਆਰਿਓ, ਇੱਥੇ ਸੇਵਾ ਡਿਊਟੀ ਲੱਗਦੀ ਤੁਹਾਡੀ?
ਹਾਂਜੀ ਹਾਂਜੀ, ਇੱਥੇ ਹੀ ਕਰਦੇ ਜੀ।
ਪਿਆਰਿਓ, ਇੱਕ ਸਮੇਂ ਦੀ ਜਿਹੜੀ ਸਬਜ਼ੀ ਹੁੰਦੀ ਹੈ, ਦਾਲ ਹੁੰਦੀ ਹੈ, ਕਿੰਨੀ ਕੁ ਅ, ਅ, ਜਿਹੜੀ ਮਾਤਰਾ ਦੇ ਵਿੱਚ ਬਣ ਜਾਂਦੀ ਹੈ?
ਇੱਕ ਸਮੇਂ ਦੀ ਸਬਜ਼ੀ ਹੁੰਦੀ ਜੀ, ਦੋ ਕੁਇੰਟਲ ਸਬਜ਼ੀ ਹੁੰਦੀ ਜੀ, ਉਹ ਰਸਮੀ ਸਬਜ਼ੀ ਹੁੰਦੀ ਆ, ਮਿਕਸ ਸਬਜ਼ੀ ਹੁੰਦੀ ਆ, ਆਲੂ, ਬੈਂਗਣ, ਗੋਭੀ। ਮੁੜ ਕੇ ਜਿਹੜੀ ਇੱਕ ਸ- ਇੱਕ ਸਬਜ਼ੀ ਹੁੰਦੀ ਆ ਆਲੂ ਜੀਰਾ, ਉਹ ਜਿਹੜੀ ਜਿਹੜੀ ਸੰਗਤ ਜਿਹੜੀ ਵਾਪਸ ਜਾਂਦੀ ਨਾ ਪ੍ਰਸ਼ਾਦੇ ਨਾਲ ਜਾਂਦੀ, ਉਹ ਸੁੱਕੀ ਸਬਜ਼ੀ ਹੁੰਦੀ ਆ।
ਹੂੰ। ਅੱਛਾ, ਗੱਡੀ ਦੇ ਵਿੱਚ ਸੁੱਕੀ ਸਬਜ਼ੀ ਭੇਜਦੇ ਹੋ?
ਹਾਂਜੀ ਹਾਂਜੀ, ਗੱਡੀ ਦੇ ਵਿੱਚ।
ਹੂੰ।
ਤੇ ਉਹ ਸਬਜ਼ੀ ਕੁਇੰਟਲ ਦੇ ਆਸ-ਪਾਸ ਸਬਜ਼ੀ ਬਣਦੀ, ਉਹਦੀ ਸਬਜ਼ੀ ਉੱਥੇ ਪਈ ਆ।
ਹੂੰ।
ਤੇ ਮੁੜ ਕੇ ਚੌਲ, ਦੋ ਕੁਇੰਟਲ ਚੌਲ ਬਣਦੇ ਜੀ। ਆ ਮਿੱਠੇ ਚੌਲ ਬਣੇ, ਗੁੜ ਵਾਲੇ ਚੌਲ ਬਣੇ ਜੀ।
ਇਹ ਕਿੰਨੀ ਕਿੰਨੀ ਕੁਆਂਟੀਟੀ ਹੈ ਇਹਦੀ ਚੋਲਾਂ ਦੀ?
ਇਹ ਹੈ- ਇਹ ਹੁਣ ਇਹ ਹੈ- ਹੁਣ ਆ ਗਏ, ਇਹ ਕੁਇੰਟਲ ਚੌਲ ਹੈ ਜੀ।
ਹੂੰ।
ਕੁਇੰਟਲ ਇੱਥੇ ਬਣੇ ਜੀ ਤੇ ਪੰਜਾਹ ਕਿਲੋ ਇੱਥੇ ਬਣੇ ਆ।
ਇੱਕ ਸਮੇਂ ਤੇ ਕਿੰਨੇ ਬਣਦੇ ਆ ਇੱਕ ਟਾਈਮ ਦੇ?
ਇਹ ਸਮੇਂ ਤੇ ਪੰਜ ਦੋ ਕੁਇੰਟਲ ਦੇ ਆਸ-ਪਾਸ ਚੌਲ ਬਣਦੇ ਜੀ।
ਦੋ ਘੰਟੇ।
ਇੱਕ ਰਾਤ ਦੇ।
ਇੱਕ ਇੱਕ ਸਮਾਂ ਕਿੰਨਾ ਲੱਗਦਾ ਇੱਕ ਇੱਕ ਜਿਹੜਾ ਕੁਇੰਟਲ ਬਣਨ ਤੇ?
ਇਹਦੇ ਵਿੱਚ ਲੱਗ ਜਾਂਦਾ ਜੀ ਸਮਾਂ, ਜਿਹੜੇ ਮਿੱਠੇ ਚੌਲ ਆ ਉਹਦੇ ਵਿੱਚ ਲੱਗ ਜਾਂਦਾ ਕ- ਪੌਣਾ ਘੰਟਾ ਲੱਗ ਜਾਂਦਾ।
ਹਾਂਜੀ, ਪੌਣਾ ਘੰਟਾ,
ਜਿਹੜਾ ਫਿੱਕੇ ਚੌਲ ਉਹਦੇ ਵਿੱਚ ਅੱਧਾ ਘੰਟਾ ਬਹੁਤ ਆ।
ਅੱਧਾ ਘੰਟਾ ਲੱਗਦਾ।
ਹਾਂਜੀ।
ਠੀਕ ਹੈ, ਧੰਨਵਾਦ। ਸੋ ਬਿਲਕੁਲ ਇਹ ਨੌਜਵਾਨਾਂ ਦੀ ਸੇਵਾ ਇਸੇ ਤਰੀਕੇ ਨਾਲ ਲਗਾਤਾਰ ਜਾਰੀ ਹੈਗੀ ਆ। ਇਹ ਅੰਮ੍ਰਿਤ ਵੇਲੇ ਦਾ ਪਹਿਲਾ ਪ੍ਰਸ਼ਾਦਾ ਤਿਆਰ ਹੋ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ, ਜੋ ਸੱਚਖੰਡ ਸ਼੍ਰੀ ਹਜੂਰ ਸਾਹਿਬ ਦੀ ਧਰਤੀ ਤੇ gurudwara langar sahib ਦੇ ਵਿੱਚ ਤਿਆਰ ਹੁੰਦਾ। ਤਸਵੀਰ ਇੱਕ ਵਾਰ ਦਿਖਾਵਾਂਗਾ ਕਿਸ ਤਰੀਕੇ ਚਾਵਲ ਜਿਹੜੇ ਨੇ ਉਹ ਛਾਂਟੇ ਜਾਂਦੇ ਨੇ ਵੱਡੇ ਵੱਡੇ ਖੁਰਪਿਆਂ ਦੇ ਨਾਲ। ਇਹ ਮਿਹਨਤ ਉਹਨਾਂ ਦੀ ਖਾਸ ਦੇਖਣ ਨੂੰ ਮਿਲਦੀ ਹੈਗੀ ਆ। ਮਕਸਦ ਇਹੀ ਸੀਗਾ ਕਿ ਕਿਸ ਤਰੀਕੇ ਲੰਗਰ ਤਿਆਰ ਹੁੰਦਾ ਹੈ gurudwara langar sahib ਦੇ ਵਿੱਚ, ਖਾਸ ਕਰਕੇ ਜਦੋਂ ਸੰਗਤ ਆਉਂਦੀ ਆ ਤਾਂ ਉਹਨਾਂ ਲਈ ਕੀ ਕੀ ਪਕਵਾਨ ਜਿਹੜੇ ਨੇ ਉਹ ਤਿਆਰ ਕੀਤੇ ਜਾਂਦੇ ਨੇ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹੀਆਂ। ਤਾਂ ਉਹ ਹਰ ਪਾਸੇ ਇਹ ਦਿਖਾਇਆ, ਇੱਕ ਘੰਟੇ ਦੇ ਵਿੱਚ ਸੋਲਾਂ ਹਜ਼ਾਰ ਪ੍ਰਸ਼ਾਦੇ ਇੱਕ ਮਸ਼ੀਨ ਬਣਾਉਂਦੀ ਆ। ਦੋ ਮਸ਼ੀਨਾਂ ਇੱਥੇ ਨੇ, ਦੋ ਤਰ੍ਹਾਂ ਦੀਆਂ ਸਬਜ਼ੀਆਂ ਬਣਦੀਆਂ ਨੇ, ਮਿੱਠੇ ਚਾਵਲ ਹੁੰਦੇ ਨੇ, ਖੀਰ ਹੁੰਦੀ ਆ। ਸੋ ਜਿਹੜੀਆਂ ਸੰਗਤਾਂ ਰੇਲ ਯਾਤਰਾ ਵਾਪਸ ਕਰਕੇ ਜਾਂਦੀਆਂ ਨੇ, ਉਹਨਾਂ ਨੂੰ ਗੱਡੀ ਦੇ ਵਿੱਚ ਅਲੱਗ ਤੋਂ ਪ੍ਰਸ਼ਾਦਾ ਜਿਹੜਾ ਹੈ ਉਹ ਦਿੱਤਾ ਜਾਂਦਾ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।